ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਅੱਜ ਮੇਰੀ ਥੋੜ੍ਹੀ ਸਿਹਤ ਠੀਕ ਨਹੀਂ, ਮੈਨੂੰ ਫੀਵਰ ਹੈ, ਬੁਖਾਰ ਹੈ, ਪਰ ਮੈਂ ਫਿਰ ਵੀ ਵੀਡੀਓ ਬਣਾਉਂਗੀ। ਮੈਨੂੰ ਲੱਗਦਾ ਭੈਣਾਂ ਦੇ ਬਹੁਤ ਜ਼ਿਆਦਾ ਫੋਨ ਆ ਰਹੇ ਆ ਵੀ ਜਿਹੜੀਆਂ ਭੈਣਾਂ ਕਹਿੰਦੀਆਂ ਅਸੀਂ ਦੁਬਲੀਆਂ ਪਤਲੀਆਂ, ਅਸੀਂ ਕੀ ਕਰੀਏ, ਵੀ ਅਸੀਂ ਮੋਟੇ ਕਿਵੇਂ ਹੋਈਏ। ਮੈਂ ਤਾਂ ਵੀਰੇ ਸਿੰਪਲ ਤਰੀਕੇ ਦੱਸਦੀ ਹੁੰਦੀ ਹਾਂ, ਮੈਂ ਕਿਸੇ ਕਦੇ ਕਿਸੇ ਨੂੰ ਇਹ ਨਹੀਂ ਕਹੂੰਗੀ ਵੀ ਤੁਸੀਂ ਆਹ ਦਵਾਈ ਲਓ ਜਾਂ ਕੋਈ ਆਹ ਗੱਲਬਾਤ ਕਰੋ। ਦੀਪੂ, ਮੇਰੇ ਈਅਰਫੋਨ ਲੱਗੇ, ਇਹਦੇ ਨਾਲ ਆਵਾਜ਼ ਤਾਂ ਆਊਗੀ ਨਾ?
ਹੂੰ ਹੂੰ।
ਅਤੇ ਮੈਂ ਕਦੇ ਨਹੀਂ ਕਹਿੰਦੀ ਵੀ ਆਹ ਦਵਾਈਆਂ ਲਓ, ਇਹਦੇ ਨਾਲ ਮੋਟਾਪਾ ਆਊਗਾ। ਦੇਖੋ ਵੀਰੇ, ਦਵਾਈਆਂ ਨਾਲ ਮੋਟਾਪਾ ਵਧਾਉਣਾ ਵੀ ਮਾੜਾ ਅਤੇ ਘਟਾਉਣਾ ਹੈਂ।
ਦੂਜਾ ਵੀ ਲਾਈ ਲਓ ਮੰਮੀ। ਦੂਜਾ ਵਧੀਆ ਲਾ ਲਓ, ਫਿਰ ਉਹਨਾਂ ਆਵਾਜ਼ ਵਧੀਆ ਆਊ।
ਮੋਟਾਪਾ ਘਟਾਉਣਾ ਵੀ ਮਾੜਾ ਹੈ, ਮੋਟਾਪਾ ਵਧਾਉਣਾ ਵੀ ਮਾੜਾ, ਉਹ ਵੀ ਦਵਾਈਆਂ ਨਾਲ, ਠੀਕ ਹੈ। ਜਿਹੜੀਆਂ ਚੀਜ਼ਾਂ ਤੁਸੀਂ ਬਿਨਾਂ ਦਵਾਈਆਂ ਤੋਂ ਕਰਦੇ ਹੋ, ਉਹ ਹੰਡਰਡ ਪਰਸੈਂਟ ਕਾਮਯਾਬ ਹੁੰਦੀਆਂ। ਜਿਵੇਂ ਮੋਟਾਪਾ, ਜੇ ਤੁਸੀਂ ਮੋ ਪਤਲੇ ਹੋ, ਮੋਟੇ ਹੋਣਾ ਹੈ ਨਾ, ਮੋਟੇ ਹੋਣ ਦਾ ਵੀਰੇ ਦੋ ਤਿੰਨ ਚੀਜ਼ਾਂ ਜਿਹੜੀਆਂ ਤੁਹਾਨੂੰ ਖਾਣੀਆਂ ਪੈਣਗੀਆਂ, ਠੀਕ ਹੈ। ਇੱਕ ਤਾਂ ਤੁਸੀਂ ਜਿਹੜਾ ਹੁੰਦਾ ਆਹ ਪਨੀਰ, ਪਨੀਰ ਖਾਓ, ਕਿਉਂਕਿ ਜ਼ਿਆਦਾ ਚਰਬੀ ਤਾਂ ਫਿਰ ਆਂਡੇ ਨਾਲ ਵੀ ਬਣਦੀ ਆ, ਕਿਉਂਕਿ ਅਸੀਂ ਖਾਂਦੇ ਨਹੀਂ, ਅਸੀਂ ਉਹ ਚੀਜ਼ ਬਾਰੇ ਜ਼ਿਕਰ ਨਹੀਂ ਕਰਾਂਗੇ ਅਤੇ ਅਸੀਂ ਪਨੀਰ ਖਾਂਦੇ ਹਾਂ ਉਹਦੀ ਜਗ੍ਹਾ 'ਤੇ। ਅਤੇ ਮੈਨੂੰ ਐਂ ਲੱਗਦਾ ਵੀ ਤੁਸੀਂ ਵੀ ਪਨੀਰ ਖਾਓ, ਪਨੀਰ ਮੋਟਾਪਾ ਬਹੁਤ ਦਿੰਦਾ। ਜਿੱਦਾਂ ਕਿ ਤੁਸੀਂ ਪਨੀਰ ਨੂੰ ਖਾਣਾ, ਨਾਲੇ ਚੰਗਾ ਸਿਹਤ ਲਈ, ਬਹੁਤ ਬਹੁਤ ਚੰਗਾ। ਪਨੀਰ ਨੂੰ ਖਾਣਾ ਕਿਵੇਂ ਆ? ਉਹਦੇ ਟੁਕੜੇ ਕਰ ਲਓ, ਟੁਕੜੇ ਕਰਕੇ ਉਹਨੂੰ ਇੱਕ ਚਮਚਾ ਦਹੀਂ ਪਾ ਕੇ ਉਹਦੇ ਵਿੱਚ ਹਲਕਾ ਜਿਹਾ ਨਮਕ ਅਤੇ ਕਾਲੀ ਮਿਰਚ ਪਾ ਕੇ ਉਹਨੂੰ ਫੈਂਟ ਲਓ ਦਹੀਂ ਨੂੰ। ਉਹਦੇ ਵਿੱਚ ਭਿਉਂ ਭਿਉਂ ਕੇ ਪਨੀਰ ਨੂੰ ਨਾ ਤਵੇ 'ਤੇ ਹਲਕਾ ਜਿਹਾ ਫਰਾਈ ਕਰ ਲਓ, ਵੀ ਮਾੜਾ ਮਾੜਾ ਰੈਡਨੈਸ ਜਿਹੀ ਫੜ ਜੇ ਉਹ ਉਹ ਤੁਸੀਂ ਸੁ ਮਤਲਬ ਸੁਬਾਹ ਨਾਸ਼ਤੇ 'ਚ ਖਾਓ, ਕਿਉਂਕਿ ਉਹ ਚੀਜ਼ ਬਹੁਤ ਮੋਟਾਪਾ ਦਿੰਦੀ ਹੈ, ਵਾਧੂ ਮੋਟਾਪਾ ਆ ਜਾਂਦਾ ਉਹਦੇ ਨਾਲ। ਅਤੇ ਬਾਕੀ ਜਿੱਦਾਂ ਕੇਲੇ, ਕੇਲੇ ਖਾਓ, ਠੀਕ ਹੈ। ਆਲੂ ਥੋੜ੍ਹਾ ਜਿਹਾ ਵੱਧ ਖਾਓ ਜਿਹਨੇ ਮੋਟਾਪਾ ਉਹ ਕਰਨਾ, ਸ਼ੂਗਰ ਵਾਲੇ ਨਾ ਖਾਇਓ ਆਲੂ, ਅਤੇ ਸ਼ੂਗਰ ਵਾਲੇ ਇੱਕ ਕੇਲਾ ਡੇਲੀ ਦਾ ਖਾ ਸਕਦੇ ਆ, ਕੋਈ ਗੱਲਬਾਤ ਨਹੀਂ ਹੁੰਦੀ, ਕੁਛ ਨਹੀਂ ਕਰਦਾ ਸ਼ੂਗਰ। ਅਤੇ ਕੇਲੇ ਖਾਓ ਅਤੇ ਜਿਹੜੀ ਰੋਟੀ ਆ, ਵੀ ਆਪਾਂ ਰੋਟੀ ਖਾਂਦੇ ਹਾਂ, ਅਤੇ ਰੋਟੀ ਦੇ ਨਾਲ ਫਿਰ ਥੋੜ੍ਹਾ ਜਿਹਾ ਲੱਸੀ ਲੁੱਸੀ ਵੱਧ ਪੀਣ ਲੱਗ ਜਾਓ, ਵੀ ਜਦੋਂ ਰੋਟੀ ਖਾਣੀ ਆ ਲੱਸੀ ਲਾਜ਼ਮੀ ਪੀਓ ਨਾਲ, ਮੋਟਾਪਾ ਜੇ ਤੁਸੀਂ ਲਿਆਉਣਾ ਗਾ। ਅਤੇ ਇੱਕ ਜਿਹੜੀ ਸੁਬਾਹ ਦੀ ਰੋਟੀ ਆ ਉਹਨੂੰ ਖਾ ਕੇ ਰੈਸਟ ਕਰੋ, ਫੈਟ ਆਉਂਦੀ ਹੈ ਫਿਰ। ਅਤੇ ਜਿਹੜੀ ਸ਼ਾਮ ਦੀ ਰੋਟੀ ਹੈ ਉਦੋਂ ਤੁਸੀਂ ਹਲਕਾ ਜਿਹਾ ਦਸ ਵੀਹ ਮਿੰਟ ਤੁਰੋ, ਵੀ ਕੰਮ ਕਰਦੇ ਤੁਰੇ ਫਿਰੋ ਘਰੇ ਭਾਵੇਂ। ਮੈਂ ਨਹੀਂ ਕਹਿੰਦੀ ਵੀ ਤੁਸੀਂ ਘਰ ਤੋਂ ਬਾਹਰ ਜਾਓ। ਜੇ ਤੁਸੀਂ ਮੋਟਾਪਾ ਲੈ ਕੇ ਆਉਣਾ, ਥੋੜ੍ਹਾ ਜਿਹਾ ਆਪਣਾ ਸਰੀਰ ਬਣਾਉਣਾ ਗਾ, ਤਾਂ ਇਹ ਮੇਨ ਚੀਜ਼ਾਂ ਵੀਰੇ ਜਿਹੜੀਆਂ ਤੁਹਾਡੀਆਂ ਮੋਟਾਪਾ ਲੈ ਕੇ ਆਉਣਗੀਆਂ, ਵੀ ਜੇ ਤੁਸੀਂ ਮੋਟੇ ਹੋਣਾ ਚਾਹੁੰਦੇ ਹੋ, ਸਭ ਤੋਂ ਵੱਧ ਮੋਟਾਪਾ ਇਹ ਦੇਣਗੀਆਂ। ਅਤੇ ਜੇ ਹੁਣ ਮੈਂ ਤੁਹਾਨੂੰ ਕਹਾਂ ਮੋਟਾਪਾ ਦਾ ਡਰਿੰਕ ਲਿਆਉਂਦੀ ਹੈ, ਕੋਲਡ ਡਰਿੰਕ, ਜਾਣੀ ਕਿ ਜਿਹੜੇ ਆਪਾਂ ਫੈਂਟੇ ਫੂੰਟੇ ਪੀਂਦੇ, ਪਰ ਉਹ ਪੀ ਪੀਣੇ ਸਿਹਤ ਲਈ ਚੰਗੇ ਨਹੀਂ ਹੁੰਦੇ, ਵੀ ਮੈਂ ਉਹ ਤੁਹਾਨੂੰ ਕਦੇ ਵੀ ਨਹੀਂ ਕਹੂੰਗੀ, ਉਹ ਬਿਲਕੁਲ ਸਿਹਤ ਲਈ ਠੀਕ ਨਹੀਂ ਹੁੰਦੇ ਪੀਣ ਵਾਸਤੇ। ਮੋਟਾਪਾ ਤਾਂ ਤੁਹਾਡਾ ਪਨੀਰ ਨਾਲ, ਜਿਹਦੇ 'ਚ ਪ੍ਰੋਟੀਨ ਜ਼ਿਆਦਾ ਆ। ਦੁੱਧ, ਦਹੀਂ, ਘਿਓ ਵੱਧ ਖਾਓ, ਠੀਕ ਹੈ। ਲੱਸੀ ਲੁੱਸੀ, ਮੱਖਣੀ ਕੁਛ ਨਾ ਛੱਡੋ, ਮੋਟਾਪਾ ਤਾਂ ਆ ਜਾਣਾ ਵੀਰੇ। ਰੋਟੀਆਂ ਜਿਹੜੀਆਂ ਹੈਗੀਆਂ ਫੁੱਲ ਘਿਓ ਨਾਲ ਚੋਪੜ ਚੋਪੜ ਕੇ ਖਾਓ, ਮੋਟਾਪੇ ਦਾ ਕੀ ਹੈ, ਮੋਟਾਪਾ ਆ ਜਾਊਗਾ। ਮੈਨੂੰ ਵੀਡੀਓ ਐਡਿਟ ਕਰਨੀ ਪਊ ਵੀਰੇ। ਮੈਂ ਜਦੋਂ ਵਿੱਚ ਦੀ ਕੋਈ ਕਸਟਮਰ ਦਾ ਜ਼ਰੂਰੀ ਫੋਨ ਸੀ ਚੱਕ ਲਿਆ, ਮੇਰੀ ਵੀਡੀਓ ਕੱਟੀ ਗਈ ਅਤੇ ਮੈਨੂੰ ਹਿਸਾਬ ਘੱਟ ਆ ਵੀਡੀਓ ਵੂਡੀਓ ਬਣਾਉਣ ਦਾ, ਦੀਪੂ ਹੀ ਬਣਾਉਂਦਾ। ਦੀਪੂ ਹੁਣ ਥੋੜ੍ਹਾ ਜਿਹਾ ਚੁਣੀ ਜਾਂਦਾ, ਇਹਦੇ ਥੋੜ੍ਹੇ ਜਿਹੇ ਟਰਸਟ ਆ ਅਤੇ ਇਹ ਥੋੜ੍ਹਾ ਜ਼ਿਆਦਾ ਬਿਜੀ ਰਹਿੰਦਾ। ਸੋ ਵੀਰੇ ਮੋਟਾ ਤਾਂ ਤੁਸੀਂ ਇਸ ਚੀਜ਼ ਨਾਲ ਹੀ ਹੋ ਜਾਣਾ ਗਾ, ਠੀਕ ਹੈ। ਇੱਕ ਟੈਨਸ਼ਨ ਛੱਡੋ, ਜੇ ਮੋਟੇ ਹੋਣਾ ਨਾ ਥੋੜ੍ਹੀ ਸਟਰੈਸ ਘਟਾਓ, ਸਟਰੈਸ ਛੱਡਣੀ ਪੈਂਦੀ ਹੈ। ਸਟਰੈਸ ਵੀ ਬਹੁਤ ਬੁਰੀ ਚੀਜ਼ ਹੈ, ਫਿਰ ਤਾਂ ਚਾਹੇ ਸਿਉਣਾ ਖਾਈ ਜਾਓ, ਉਹਨੇ ਤੁਹਾਨੂੰ ਮੋਟੇ ਨਹੀਂ ਹੋਣ ਦੇਣਾ ਗਾ। ਅਤੇ ਬਸ ਇਹੀ ਮੇਨ ਚੀਜ਼ਾਂ ਹੁੰਦੀਆਂ ਵੀ ਤੁਸੀਂ ਮੋਟੇ ਕਿਵੇਂ ਹੋ ਸਕਦੇ ਹੋ, ਵੀ ਥੋੜ੍ਹੀਆਂ ਜਿਹੀਆਂ ਫੈਟ ਵਾਲੀਆਂ ਚੀਜ਼ਾਂ ਖਾਓ। ਆਲੂ 'ਚ ਫੈਟ ਹੁੰਦੀ ਹੈ, ਕੇਲੇ 'ਚ ਹੁੰਦੀ ਹੈ, ਦੁੱਧ ਘਿਓ 'ਚ ਹੁੰਦੀ ਹੈ, ਪਨੀਰ 'ਚ ਹੁੰਦੀ ਹੈ, ਇਹਨਾਂ ਚੀਜ਼ਾਂ 'ਚ ਫੈਟ ਹੁੰਦੀ ਹੈ, ਇਹ ਚੀਜ਼ਾਂ ਵੱਧ ਖਾਓ, ਠੀਕ ਹੈ। ਜਿੰਨੇ ਮਰਜ਼ੀ ਮੋਟੇ ਹੋ ਜਾਓ। ਅਤੇ ਰੋਟੀ ਥੋੜ੍ਹੀ ਜਿਹੀ ਭਰਵੀਂ ਖਾਓ, ਜ਼ਿਆਦਾ ਪਤਲੀ ਰੋਟੀ ਨਾ ਖਾਓ। ਪਤਲੀ ਰੋਟੀ 'ਚ ਮੋਟਾਪਾ ਨਹੀਂ ਹੁੰਦਾ। ਜਿਹੜੀ ਤੁਸੀਂ ਭਰਵੀਂ ਰੋਟੀ ਖਾਂਦੇ ਹੋ, ਉਹਦੇ ਵਿੱਚ ਫਾਈਬਰ ਹੁੰਦਾ, ਉਹਦੇ ਨਾਲ ਥੋੜ੍ਹਾ ਤੁਹਾਡੀ ਸਿਹਤ ਸੋਹਣੀ ਬਣਦੀ ਹੈ, ਵਧੀਆ ਬਣਦੀ ਹੈ ਤੁਹਾਡੀ ਸਿਹਤ। ਬਾਕੀ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਵੀਰੇ, ਖਾਣ ਪੀਣ ਦਾ। ਮੋਟਾਪੇ ਦਾ ਕੀ ਹੈ, ਜਿੰਨਾ ਮਰਜ਼ੀ ਲਿਆਓ ਮੋਟਾਪਾ ਤਾਂ ਵੀ ਖਾਈ ਜਾਓ, ਚੰਗੀਆਂ ਜਿਹੜੀਆਂ ਘਰ ਦੇ ਵਿੱਚ ਚੀਜ਼ਾਂ ਉਹ ਖਾਈ ਜਾਓ, ਮੋਟਾਪਾ ਤਾਂ ਆ ਜਾਣਾ। ਇਹ ਚੀਜ਼ 'ਚ ਟੈਨਸ਼ਨ ਨਾ ਕਰਿਆ ਕਰੋ ਵੀ ਮੋਟਾਪਾ ਨਹੀਂ ਆਉਣਾ। ਅਤੇ ਸਿਹਤ ਦੀ ਸੰਭਾਲ ਜ਼ਰੂਰ ਰੱਖੋ, ਠੀਕ ਹੈ। ਹਫ਼ਤੇ 'ਚ ਇੱਕ ਜਾਂ ਦੋ ਵਾਰੀ ਸਰੀਰ 'ਤੇ ਸਾਬਣ ਲਾਓ, ਡੇਲੀ ਸਾਬਣ ਨਹੀਂ ਲਾਉਣੀ ਚਾਹੀਦੀ, ਚਮੜੀ ਖਰਾਬ ਹੋ ਜਾਂਦੀ ਹੈ। ਕਿਉਂਕਿ ਜਿਹੜੀ ਆਪਾਂ ਡੇਲੀ ਸਾਬਣ ਲਾਉਂਦੇ ਹਾਂ, ਉਹਦੇ ਨਾਲ ਆਪਣੀ ਚਮੜੀ ਖਰਾਬ ਹੁੰਦੀ ਹੈ। ਜਿਵੇਂ ਹੁਣ ਮੈਂ ਆ, ਮੈਂ ਇਸ ਟਾਈਮ ਵਾਲਾਂ 'ਤੇ ਤੇਲ ਦਾ ਅਤੇ ਪਿਆਜ਼ ਦਾ ਰਸ ਲਾਇਆ ਹੋਇਆ ਅਤੇ ਵਾਲਾਂ 'ਚ ਦੇਖੋ ਤੁਹਾਨੂੰ ਦੂਰੋਂ ਪਤਾ ਲੱਗ ਰਿਹਾ ਵੀ ਚਮਕ ਆ ਰਹੀ ਹੈ। ਵੀ ਆਪਣੀ ਸਿਹਤ ਦਾ ਆਪ ਖਿਆਲ ਰੱਖੋ ਵੀਰੇ, ਦੂਜਾ ਕੋਈ ਨਹੀਂ ਖਿਆਲ ਰੱਖਦਾ। ਅਤੇ ਥੋੜ੍ਹਾ ਜਿਹਾ ਖੁਸ਼ ਰਹਿਣਾ ਜ਼ਰੂਰੀ ਹੈ, ਮੋਟਾਪੇ ਲਈ ਖੁਸ਼ ਰਹਿਣਾ ਵੀ ਜ਼ਰੂਰੀ ਹੈ ਵੀਰੇ। ਜੇ ਤੁਹਾਡੇ 'ਤੇ ਸਟਰੈਸ ਆ ਨਾ, ਫਿਰ ਤਾਂ ਤੁਸੀਂ ਚਾਹੇ ਦੁੱਧ 'ਚ ਬੈਠੇ ਰਹੋ ਤਾਂ ਵੀ ਮੋਟਾਪਾ ਨਹੀਂ ਆਉਂਦਾ। ਸਟਰੈਸ ਵੀ ਮੇਨ ਕਾਰਨ ਹੁੰਦੀ ਹੈ ਬੰਦੇ ਦੀਆਂ ਬਹੁਤ ਜ਼ਿਆਦਾ ਪ੍ਰੋਬਲਮਾਂ ਦਾ। ਆਹ ਸ਼ੂਗਰ ਇਹੋ ਜਿਹੀ ਬਿਮਾਰੀ ਹੈ, ਤੁਸੀਂ ਚਾਹੇ ਕੁਛ ਵੀ ਨਾ ਖਾਓ, ਸਾਰੇ ਕਾਹੇ ਦਾ ਪਰਹੇਜ਼ ਰੱਖ ਲਿਓ, ਤੁਸੀਂ ਟੈਨਸ਼ਨ ਲੈਂਦੇ ਰਹੋ, ਤੁਹਾਡੀ ਸ਼ੂਗਰ ਕੋਈ ਘਟਾ ਨਹੀਂ ਸਕਦਾ, ਕੋਈ ਦਵਾਈ ਨਹੀਂ ਘਟਾ ਸਕਦੀ, ਠੀਕ ਹੈ। ਤੁਸੀਂ ਮਸਤ ਰਹੋ, ਥੋੜ੍ਹਾ ਜਿਹਾ ਬੇਫਿਕਰੇ ਹੋ ਜਾਓ, ਭਾਵੇਂ ਰੋਟੀਆਂ ਖਾਈ ਜਾਓ, ਕੁਛ ਮਰਜ਼ੀ ਖਾਈ ਜਾਓ, ਲਿਮਟ 'ਚ ਖਾਓ। ਆਲੂ ਖਾ ਸਕਦੇ ਹੋ, ਲਿਮਟ 'ਚ ਖਾਓ। ਚੌਲ ਵੀ ਖਾ ਸਕਦੇ ਹੋ, ਲਿਮਟ 'ਚ ਖਾਓ, ਕਿਉਂਕਿ ਜੇ ਤੁਸੀਂ ਚੌਲ ਖਾ ਲਏ ਬਸ ਨਾਲ ਰੋਟੀ ਨਾ ਖਾਓ, ਇੱਕ ਚੀਜ਼ ਖਾ ਲਓ। ਜਿਹਨੂੰ ਸ਼ੂਗਰ ਹੈ, ਜੇ ਉਹਨੇ ਚੌਲਾਂ ਦੀ ਕੌਲੀ ਖਾ ਲਈ ਬਸ ਫਿਰ ਰੋਟੀ ਨਾ ਖਾਇਓ। ਜੇ ਤੁਸੀਂ ਦੋ ਰੋਟੀਆਂ ਖਾ ਗਏ ਫਿਰ ਚੌਲ ਨਾ ਖਾਇਓ, ਵੀ ਇਹਨਾਂ ਨੂੰ ਇਕੱਠੇ ਨਾ ਖਾਓ, ਫਿਰ ਇਹ ਮਾੜੇ ਆ, ਠੀਕ ਹੈ। ਖਾ ਸਕਦੇ ਹੋ ਲਿਮਟ ਦੇ ਵਿੱਚ। ਹੁਣ ਮੈਂ ਵਿਆਹ ਸ਼ਾਦੀ 'ਚ ਵਗ ਜਾਂ ਅਤੇ ਮੈਂ ਕੌਲੀ ਚੌਲਾਂ ਦੀ ਲੈ ਲੈਂਦੀ ਹਾਂ, ਉਹਦੇ ਉੱਪਰ ਮੈਂ ਵੱਧ ਪਨੀਰ ਪਾ ਲੈਂਦੀ ਹਾਂ। ਕਈ ਵਾਰ ਤਾਂ ਵਿਆਹ ਵਾਲੇ ਪ੍ਰੋਗਰਾਮ ਵਾਲੇ ਵੀ ਟੇਢੇ ਜਿਹੇ ਝਾਕਦੇ ਵੀ ਇਹ ਜ਼ਿਆਦਾ ਪਨੀਰ ਕਿਉਂ ਪਾਉਂਦੀ ਹੈ। ਉਹਦਾ ਕਾਰਨ ਇਹੀ ਹੁੰਦਾ ਵੀ ਆਪਾਂ ਚੌਲਾਂ ਦੇ ਨਾਲ ਨਾ ਉਹ ਪਨੀਰ ਮਟਰ ਆ ਜਿਹੜਾ ਉਹਨੂੰ ਨਿਚੋੜ ਕੇ ਜੇ ਵੱਧ ਪਾਓ, ਵੀ ਫਿਰ ਉਹਦੇ ਵਿੱਚ ਨਾ ਪਨੀਰ ਵੜ ਜਾਂਦਾ, ਜਾਣੀ ਕਿ ਪ੍ਰੋਟੀਨ ਵੜ ਜਾਂਦਾ, ਅਤੇ ਉਹ ਪ੍ਰੋਟੀਨ ਦੇ ਨਾਲ ਤੁਹਾਡੇ ਜਿਹੜੇ ਚੌਲ ਆ ਤੁਹਾਨੂੰ ਨੁਕਸਾਨ ਘੱਟ ਕਰਨਗੇ, ਕਿਉਂਕਿ ਚੌਲਾਂ ਦਾ ਉਬਾਲ ਕੇ ਪਾਣੀ ਕੱਢਿਆ ਹੁੰਦਾ, ਵੀ ਉਹ ਘੱਟ ਨੁਕਸਾਨ ਕਰਨਗੇ। ਥੋੜ੍ਹੇ ਕੁ ਖੀਰੇ ਟਮਾਟਰ ਰੱਖ ਲਓ, ਉਹ ਲਾਜ਼ਮੀ ਖਾਓ ਚੌਲਾਂ ਨਾਲ, ਫਿਰ ਜਾਣੀ ਕਿ ਨੁਕਸਾਨ ਘੱਟ ਹੁੰਦਾ ਜੇ ਤੁਸੀਂ ਐਵੇਂ ਖਾਣਾ ਖਾਓਗੇ। ਰੋਟੀ ਖਾਓਗੇ ਤਾਂ ਵੀ ਨਾਲ ਸਲਾਦ ਜ਼ਰੂਰ ਰੱਖੋ।
ਇਹ ਸ਼ੂਗਰ ਦੇ ਮਰੀਜ਼ਾਂ ਲਈ ਜ਼ਰੂਰੀ ਹੈ, ਮੈਂ ਕਰਦੀ ਹਾਂ ਵੀਰੇ ਇਹ ਚੀਜ਼ਾਂ। ਅਤੇ ਬਾਕੀ ਜਿੰਨੀਆਂ ਮੈਂ ਮੈਨੂੰ ਨੌਲੇਜ ਸੀ, ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਚੀਜ਼ਾਂ ਨਾਲ ਤੁਸੀਂ ਆਪਣੀ ਜਿਹੜੀ ਫੈਟ ਹੈ ਉਹ ਵਧਾ ਸਕਦੇ ਹੋ। ਬੇਫਿਕਰ ਰਹੋ, ਪ੍ਰੋਟੀਨ ਵਾਲੀਆਂ ਚੀਜ਼ਾਂ ਖਾਓ, ਮੂੰਗਫਲੀ ਖਾ ਸਕਦੇ ਹੋ, ਬਦਾਮ ਖਾਓ, ਠੀਕ ਹੈ। ਮੋਟਾਪਾ ਤਾਂ ਆਉਣਾ ਹੀ ਆਉਣਾ, ਠੀਕ ਹੈ। ਅਤੇ ਜਿਨ੍ਹਾਂ ਨੂੰ ਸਿਰ ਦਾ ਰੋਗ ਹੈ ਉਹ ਤਾਂ ਬਦਾਮ ਵੱਧ ਖਾਇਆ ਕਰੋ, ਠੀਕ ਹੈ। ਅਤੇ ਬਦਾਮ ਖਾ ਕੇ ਜੇ ਤੁਸੀਂ ਆਪਣਾ ਸਿਰ ਸੁਰ ਹਟਾਉਣਾ, ਬਾਕੀ ਸਰੀਰ 'ਚ ਚੁਸਤੀ ਆਉਂਦੀ ਆ ਹੈ ਨਾ ਬਦਾਮ ਖਾਣ ਨਾਲ, ਅੱਖਾਂ ਨੂੰ, ਵਾਲਾਂ ਨੂੰ ਚੰਗੇ ਆ ਬਦਾਮ। ਇਹ ਚੀਜ਼ਾਂ ਖਾਇਆ ਕਰੋ ਵੀਰੇ। ਜਿੰਨੀ ਨੌਲੇਜ ਮੈਂ ਤੁਹਾਨੂੰ ਦੱਸਤੀ ਵੀ ਤੁਹਾਡੀ ਫੈਟ ਆ ਜਾਣੀ ਹੈ, ਇਹ ਚੀਜ਼ਾਂ ਦਾ ਖਿਆਲ ਰੱਖੋ। ਬਸ ਟੈਨਸ਼ਨ ਛੱਡਣੀ ਪੈਣੀ ਹੈ, ਟੈਨਸ਼ਨ ਨਹੀਂ ਕਦੇ ਫੈਟ ਆਉਣੀ ਪੈ ਆਉਣ ਦਿੰਦੀ ਜੇ ਤੁਹਾਨੂੰ ਟੈਨਸ਼ਨ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਮੈਂ ਵੀਡੀਓ ਨਾ ਥੋੜ੍ਹੀ ਸ਼ੋਰਟ ਬਣਾਈ ਹੈ ਕਿਉਂਕਿ ਮੈਨੂੰ ਹੈ ਜੀ ਬੁਖਾਰ, ਅਤੇ ਬੁਖਾਰ ਦੇ ਵਿੱਚ ਹੁਣ ਮੇਰਾ ਜਿਹੜਾ ਸਿਰ ਆ ਉਹ ਫਟ ਰਿਹਾ ਅਤੇ ਸਰੀਰ ਟੁੱਟ ਰਿਹਾ। ਫਿਰ ਵੀ ਮੈਂ ਵੀਡੀਓ ਬਣਾਈ ਹੈ ਸੁਬਾਹ ਨੂੰ ਪਾਉਣ ਵਾਸਤੇ, ਕਿਉਂਕਿ ਜਿਹੜੇ ਮੈਨੂੰ ਪਿਆਰ ਕਰਦੇ ਆ ਕਸਟਮਰ, ਉਹਨਾਂ ਦੇ ਮੈਸੇਜ ਆਉਂਦੇ ਆ, ਤੁਸੀਂ ਵੀਡੀਓ ਕਿਉਂ ਨਹੀਂ ਪਾਈ? ਫਿਰ ਵੀਡੀਓ ਪਾਉਣ ਲਈ ਵੀ ਕੋਈ ਪਰ ਪਰਪਜ਼ ਵੀ ਚਾਹੀਦਾ, ਕੋਈ ਮਤਲਬ ਚਾਹੀਦਾ, ਆਪਾਂ ਕਾਹਦੇ 'ਤੇ ਪਾ ਰਹੇ ਹਾਂ, ਹੈ ਨਾ। ਉਹ ਮੈਥੋਂ ਐਂ ਤੁਰੀ ਫਿਰਦੀ ਤੋਂ ਬਣਾਉਣੀ ਨਹੀਂ ਆਉਂਦੀ ਘੱਟ ਵੀ ਮੈਂ ਕੀ ਬਣਾਵਾਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਰਾਮਦਾਸ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।